ਇੱਕ ਜਿਹੜਾ ਹੈਗਾ ਸਵਾਲ ਆ ਉਹ ਬੜਾ ਕਾਮਨ ਜਿਆ ਸਭ ਦਾ ਸਾਂਝਾ ਹੀ ਹੁੰਦਾਗਾ ਹਾਂਜੀ ਬਈ ਜਦੋਂ ਅਸੀਂ ਸਿਮਰਨ ਕਰਦੇ ਆ ਬਾਣੀ ਪੜਨ ਬੈਠਦੇ ਆ ਜਾਂ ਪਾਠ ਕਰਦੇ ਆ ਹਾਂਜੀ ਤੇ ਉਦੋਂ ਨਾ ਜਿਹੜੇ ਹੈਗੇ ਆ ਮਨ ਦੇ ਵਿੱਚ ਬੜੇ ਫੁਰਨੇ ਆਉਂਦੇ ਆ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਂਦੇ ਆ ਬਹੁਤ ਜਿਆਦੇ ਤੇ ਇਹ ਕਈ ਵਾਰੀ ਉਹ ਬੜੇ ਘਟੀਆ ਜੀ ਕਿਸਮ ਦੇ ਹੁੰਦੇ ਆ ਤੇ ਇਹ ਫੁਰਨੇ ਤੋਂ ਇਹ ਗੱਲ ਤੋਂ ਨਾ ਜਿਹੜਾ ਨਮ ਨਮ ਆ ਗਿਆ ਸੀ ਆ ਕਈ ਵਾਰੀ ਘਬਰਾ ਜਾਂਦਾਗਾ ਤੇ ਉਹਨੂੰ ਲੱਗਦਾ ਵੀ ਮੈਂ ਕਿਤੇ ਕੋਈ ਗਲਤ ਦਿਸ਼ਾ 'ਚ ਤੇ ਨਹੀਂ ਜਾ ਰਿਹਾ ਜਾਂ ਜਿਹੜਾ ਮਕਸਦ ਲਈ ਮੰਨ ਲਓ ਮੈਂ ਅਭਿਆਸ ਕਰ ਰਹਾਗਾ ਸਿਮਰਨ ਕਰ ਰਹਾਗਾ ਜਪ ਤਪ ਕਰ ਰਹਾ ਵੀ ਕੀ ਉਹ ਦਿਸ਼ਾ ਠੀਕ ਹੈ ਉਹਦੇ ਮਨ 'ਚ ਇਸ ਤਰ੍ਹਾਂ ਦੇ ਸ਼ੰਕ ਕੇ ਆਉਂਦੇ ਆ ਇਹਦਾ ਕਰਕੇ ਇਹ ਜਿਹੜਾ ਪ੍ਰਸ਼ਨ ਆਣਾ ਬੜਾ ਕਾਮਨ ਜਾਏਗਾ ਵੀ ਅਭਿਆਸ ਕਰਦੇ ਆ ਜਿਨ੍ਹਾਂ ਦੇ ਮਨ 'ਚ ਖਿਆਲ ਆਉਂਦੇ ਆ ਹਾਂਜੀ ਤੋਂ ਤਰ੍ਹਾਂ ਦੇ ਫੁਰਨੇ ਆਉਂਦੇ ਆ ਹਾਂ ਫੁਰਨੇ ਆਉਂਦੇ ਆ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਇਹ ਫੁਰਨੇ ਆਉਂਦੇ ਆ ਨਾ ਇਸ ਤਰ੍ਹਾਂ ਦੇ ਖਿਆਲ ਆਉਂਦੇ ਆ ਤਾਂ ਇਹ ਮੰਨ ਲਓ ਵੀ ਇਹ ਇੱਕ ਜਿਹੜੀ ਸਾਡੀ ਅਧਿਆਤਮ ਦੀ ਯਾਤਰਾ ਕੀ ਉਹਦੇ ਲਈ بڑا ਸ਼ੁਭ ਸੰਕੇਤ ਆ ਹੂੰ ਇਹਨੂੰ ਅਸੀਂ ਗਲਤ ਨਹੀਂ ਕਹਿ ਸਕਦੇ ਇਹ ਬਹੁਤ ਇੱਕ ਸ਼ੁਭ ਸੰਕੇਤ ਆ ਮੰਨ ਲਓ ਉਹ ਜਿਹੜੀ ਅਧਿਆਤਮ ਦੀ ਯਾਤਰਾ ਕੀ ਨਾ ਉਹਦੇ ਤੇ ਅਸੀਂ ਕਿਤੇ ਨਾ ਕਿਤੇ ਕਦਮਾਂ ਵਧ ਰਹੇ ਆਂ ਆਂ ਉਕੇ ਮੈਂ ਕਿਉਂਕਿ ਫੁਰਨੇ ਤੇ ਮਨੁੱਖ ਦੇ ਮਨ ਚ ਚੱਲਦੇ ਰਹਿੰਦੇ ਆ ਹਾਂਜੀ ਕਦੇ ਵੀ ਬੰਦ ਨਹੀਂ ਹੁੰਦੇ ਹਰ ਵਕਤ ਫੁਰਨੇ ਕੋਈ ਨਾ ਕੋਈ ਚੱਲਦੇ ਰਹਿੰਦੇ ਆ ਮਹਾਰਾਜ ਨੇ ਵੀ ਲਿਖਿਆ ਨਾ ਕਿ ਚੁੱਪੇ ਚੁੱਪਨਾ ਹੋ ਬਈ ਜੇ ਲਾਏ ਰਹਾ ਲੈ ਉਤਾਰ ਕਹਿੰਦੇ ਭਾਵੇਂ ਅ ਤੂੰ ਜੰਗਲ ਚ ਜਾ ਕੇ ਅਕਾਂਥ ਚ ਜਾ ਕੇ ਬਹਿ ਜਾ ਹਾਂਜੀ ਤੇ ਜਿੱਥੇ ਕੋਈ ਵੀ ਬੁਲਾਉਣ ਵਾਲਾ ਨਾ ਹੋਏ ਪਰ ਮਨੁੱਖ ਚੁੱਪ ਨਹੀਂ ਹੁੰਦਾ ਕਿਉਂਕਿ ਉਹ ਅੰਦਰ ਤੋਂ ਬੋਲਦਾ ਰਹਿੰਦਾ ਹਰ ਵਕਤ ਉਦੇ ਅੰਦਰ ਉਹ ਚੁੱਪ ਨਾ ਹੋਣ ਦਾ ਮਕਸਦ ਇਹ ਹੈ ਕਿ ਜਵਾਨ ਤੋਂ ਚੁੱਪ ਹੋ ਜਾਂਦਾ ਹਾਂਜੀ ਤੇ ਉਹ ਮੂੰਹ ਰਹੀ ਬੋਲਦਾ ਨਹੀਂ ਪਰ ਕੀ ਹੈ ਕਿ ਉਹਦੇ ਮਨ ਦੇ ਵਿੱਚ ਫੁਰਨੇ ਚੱਲਦੇ ਰਹਿੰਦੇ ਆ ਦਿਲ ਉਹਦਾ ਚੱਲਦਾ ਰਹਿੰਦਾਗਾ ਦਿਮਾਗ ਉਹਦਾ ਚੱਲਦਾ ਰਹਿੰਦਾ ਫੁਰਨਿਆਂ ਦੇ ਵਿੱਚ ਮਨ ਨਹੀਂ ਟਿਕਦਾ ਹਨਾ ਹਾਂਜੀ ਪੂਰਾ ਇਹੀ ਹੈਗਾ ਹੈ ਵਿਚਾਰ ਹੂੰ ਤੋਂ ਚੁੱਪ ਨਹੀਂ ਹੁੰਦਾ ਮਨੋਖਾ ਯਾਨੀ ਫੁਰਨੇ ਪਹਿਲਾਂ ਵੀ ਚੱਲ ਰਹੇ ਸੀ ਹੁਣ ਹੈਗਾ ਵੀ ਜਦੋਂ ਅਸੀਂ ਸਿਮਰਨ ਕਰਦੇ ਆ ਬਾਣੀ ਪੜਦੇ ਆਂ ਜਪ ਤਪ ਕਰਦੇ ਆਂ ਹਮ ਸਾਰੇ ਧਰਮ ਵਾਲੇ ਆਪਣੇ ਆਪਣੇ ਅਕੀਦਿਆਂ ਮੁਤਾਬਕ ਹਮ ਤਾਂ ਉਹਦੇ ਚ ਕੀ ਆ ਫੁਰਨੇ ਆਉਣ ਦਾ ਮਤਲਬ ਇਹ ਆ ਵੀ ਜਿਹੜਾ ਅਸੀਂ ਸਿਮਰਨ ਕਰਦੇ ਆਂ ਸਾਡੇ ਅੰਦਰ ਇੱਕ ਬਲਵ ਜਗ ਗਿਆ ਇੱਕ ਜੋਤ ਜਗ ਗਈ ਹਮ ਮੰਨ ਲਓ ਕੋਈ ਹਨੇਰਾ ਕਮਰਾ ਹੋਵੇ ਉਹਦੇ ਚ ਬਹੁਤ ਸਾਰਾ ਕੂੜ ਕਬਾੜ ਪਿਆ ਹੋਵੇ ਹਮ ਜਿੰਨਾ ਚਿਰ ਉਹ ਹਨੇਰਾ ਗਾ ਦਿਖਾਈ ਨਹੀਂ ਦਿੰਦਾ ਹਾਂਜੀ ਦਿਖਾਈ ਕਦੋਂ ਪੈਣਾਗਾ ਜਦੋਂ ਲਾਈਟ ਜਗੂਗੀ ਚਾਹੇ ਉਹ ਮੱਧਮ ਹੋਵੇ ਤੇ ਚਾਹੇ ਉਹ ਪੂਰੀ ਰੋਸ਼ਨੀ ਹੋ ਜੇ ਪਰ ਦਿਸਣਾ ਕਦੋਂ ਦਿਖਾਈ ਕਦੋਂ ਪਹਿਣਾ ਜਦੋਂ ਉੱਥੇ ਚੰਨਨ ਹੋਇ ਇਹਦਾ ਮਤਲਬ ਕੀ ਆ ਕਿ ਜਦੋਂ ਅਸੀਂ ਸਿਮਰਨ ਕਰਦੇ ਆ ਬਾਣੀ ਪੜ੍ਹਦੇ ਆ ਇਹਦਾ ਮਤਲਬ ਸਾਨੂੰ ਸਭ ਤੋਂ ਪਹਿਲੀ ਗੱਲ ਹਾਂਜੀ ਦੇਖੋ ਅਕਾਗਰਤਾ ਵਿੱਚ ਜਾਣਾ ਔਰ ਨਿਆ ਤੋ ਮਤਲਬ ਰਹਿਤ ਹੋਣਾ ਵਿਚਾਰ ਰਹਿਤ ਹੋਣਾ ਹਨਾ ਇਹ ਇੱਕ ਬਹੁਤ ਉੱਪਰ ਦੀਆਂ ਅਵਸਥਾਵਾਂਆਂ ਨੇ ਜਿਹੜਾ ਵਿਚਾਰ ਰਹਿਤ ਹੋਣਾ ਹਾਂਜੀ ਤੋ ਵਿਚਾਰਾਂ ਨੂੰ ਚੰਗੇ ਪਾਸੇ ਤਬਦੀਲ ਕਰਨਾ ਹੂੰ ਇਹ ਵੀ ਇੱਕ ਕਦਮ ਆ ਹਾਂਜੀ ਉਹ ਆਪਾਂ ਅੱਗੇ ਦੀ ਅੱਗੇ ਗੱਲ ਕਰਾਂਗੇ ਸਵਾਲ ਇਹ ਹੈ ਕਿ ਮੈਨੂੰ ਬੈਠਿਆ ਬੈਠਿਆ ਇਹ ਗੱਲ ਸਿਮਰਨ ਕਰਦਿਆਂ ਪਤਾ ਲੱਗੀ ਵੀ ਮੈਨੂੰ ਮਾੜੇ ਵਿਚਾਰ ਆ ਰਹੇ ਇਹਦਾ ਮਤਲਬ ਮੈਂ ਕੀ ਹੋਇਆ ਚੋਰ ਨੂੰ ਟਰੇਸ ਕਰ ਲਿਆ ਹਾਂਜੀ ਦੇਖੋ ਜਦੋਂ ਚੋਰ ਟਰੇਸ ਹੋ ਗਿਆ ਚੋਰ ਦਾ ਪਤਾ ਲੱਗ ਗਿਆ ਵੀ ਆ ਚੋਰ ਆ ਹਾਂਜੀ ਪਹਿਲਾਂ ਪਤਾ ਨਹੀਂ ਸੀ ਕਿ ਕਿੰਨੇ ਫੁਰਨੇ ਗਲਤ ਚੱਲਦੇ ਆ ਕੀ ਚੱਲਦਾ ਅੰਦਰ ਕਿਵੇਂ-ਕਿਵੇਂ ਚੱਲੀ ਜਾਂਦਾ ਇਹ ਗੱਲ ਦਾ ਪਤਾ ਹੀ ਨਹੀਂ ਸੀ ਹੂੰ ਦੇਖੋ ਸਿਮਰਨ ਦਾ ਅਭਿਆਸ ਦਾ ਪਹਿਲਾ ਨਤੀਜਾ ਕੀ ਆਇਆ ਕਿ ਪਤਾ ਲੱਗ ਗਿਆ ਮੇਰੇ ਅੰਦਰ ਗਲਤ ਫੁਰਨੇ ਚੱਲਦੇ ਆ ਹਾਂਜੀ ਇਹਦਾ ਮਤਲਬ ਜਦੋਂ ਚੋਰ ਟਰੇਸ ਕਰ ਲਿਆ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਇਹ ਚੀਜ਼ ਕੂੜਕਵਾ ਦਾ ਹਾਂਜੀ ਇਹਦਾ ਮਤਲਬ ਜਿਹੜਾ ਪਹਿਲਾ ਕਦਮ ਸੀ ਉਹ ਅਸੀਂ ਸਹੀ ਚੱਲ ਭਾਈ ਹਾਂਜੀ ਇੱਕ ਕਦਮ ਅਸੀਂ ਤੁਰ ਪਏ ਆ ਉਹ ਯਾਤਰਾ ਸ਼ੁਰੂ ਹੋ ਗਈ ਆ ਕਿਉਂਕਿ ਜਦੋਂ ਯਾਤਰਾ ਸ਼ੁਰੂ ਹੋਊਗੀ ਤਾਂ ਉਹਦੇ ਚ ਪਹਿਲਾ ਕਦਮ ਹੀ ਇਹ ਆ ਹੂੰ ਕਿ ਸਾਨੂੰ ਆਪਣੇ ਅੰਦਰ ਦਾ ਪਤਾ ਲੱਗਣਾ ਅੰਦਰ ਦੀ ਅੰਦਰ ਦੀ खोज ਆ ਨਾ ਇਹ ਹਾਂਜੀ ਫੇਰ ਹੀ ਸਾਡਾ ਸਾਰਾ ਵੀ ਮੈਂ ਕਿੱਥੇ ਖੜਾਂਗਾ ਪਰਮ ਮਿਟਣਾਗਾ ਕਿਉਂਕਿ ਜਨ ਨਾਨਕ ਬਿਨ ਆਪਾ ਚੀਨੇ ਮਿਟੈ ਨਾ ਪਰਮ ਕੀ ਕਾਈ ਤੇ ਇੱਕ ਤਾਂ ਮਹਾਰਾਜ ਨੇ ਲਿਖਿਆ ਨਾ ਕਿ ਜਨਮ ਜਨਮ ਕੀ ਇਸ ਮਨ ਕੋ ਮੈ ਲਾਗੀ ਕਾਲਾ ਹੋਇਆ ਸ਼ਾਹ ਇਹਦਾ ਮਤਲਬ ਜਿਹੜੀ ਉਹ ਮਨ ਦੀ ਮੈਲ ਆ ਉਹ ਸਾਨੂੰ ਹੁਣ ਦਿਖਾਈ ਪੈਣ ਲੱਗ ਗਈ ਤੇ ਮੇਰਾ ਮਨ ਆ ਜਿਹੜਾ ਉਹ ਗਲਤ ਵਿਚਾਰਾਂ ਚ ਗੁਲਤਾਨ ਆ ਗਲਤ ਵਿਚਾਰਾਂ ਦੇ ਵਿੱਚ ਲੀਨ ਆ ਤੇ ਜਦੋਂ ਇਹ ਦਿਖਾਈ ਪੈ ਗਈ ਦੇਖੋ ਕਿੰਨਾ ਵੱਡਾ ਜਿਹੜਾ ਹੈਗਾ ਪਹਿਲਾ ਕਦਮ ਕਿ ਤੁਸੀਂ ਚੋਰ ਨੂੰ ਟਰੇਸ ਕਰ ਲਿਆ ਹਾਂਜੀ ਤਾਂ ਸਿਮਰਨ ਦਾ ਇਹ ਪਹਿਲਾ ਰਿਜ਼ਲਟ ਆ ਗਿਆ ਸਾਡੇ ਸਾਹਮਣੇ ਅ ਪਹਿਲਾ ਜਿਹੜੀ ਸਾਡੀ ਯਾਤਰਾ ਗਈ ਉਹਦਾ ਜਿਵੇਂ ਆਪਾਂ ਕਹ ਲਵਾਂਗੇ ਕੋਈ ਯਾਤਰਾ ਵੀਡੀ ਹੈ ਨਾ ਕਿ ਪਹਿਲਾ ਪੜਾ ਆਉਂਦਾਗਾ ਉਹ ਪਹਿਲਾ ਪੜਾ ਆ ਗਿਆ ਸਾਡੇ ਸਾਹਮਣੇ ਜਿੱਦੋਂ ਅਸੀਂ ਆਪਣੇ ਮਨ ਨੂੰ ਇਹ ਇੰਨਾ ਕੁ ਪਛਾਣ ਲਿਆ ਵੀ ਇਹ ਇਹਦੇ ਵਿੱਚ ਕਿਹੜੇ ਕਿਹੜੇ ਚੋਰ ਰਹਿੰਦੇ ਆ ਹਾਂਜੀ ਤਾਂ ਉਹ ਫੁਰਨਿਆਂ ਦੇ ਚੋਰ ਰਹਿੰਦੇ ਆ ਵਿਚਾਰਾਂ ਦੇ ਰਹਿੰਦੇ ਆ ਤੇ ਫਿਰ ਅੱਗੇ ਦੀ ਅੱਗੇ ਸਾਨੂੰ ਪਤਾ ਲੱਗ ਜਾਣਾਗਾ ਕਿ ਉਹ ਕਿਹੜੇ ਵਿਚਾਰਾਂ ਦੇ ਚੋਰ ਆ ਤੇ ਉਹਨਾਂ ਤੋਂ ਛੁਟਕਾਰਾ ਕਿਵੇਂ ਪਾਉਣਾਗਾ ਉਹ ਫਿਰ ਅਗਲੀਆਂ ਗੱਲਾਂ ਗੀਆਂ ਹਨਾ ਤੁਹਾਨੂੰ ਹੱਲ ਵੀ ਮਿਲ ਜਾਂਦੇ ਆ ਫਿਰ ਹਾਂ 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 ਹੱਲ ਲੱਭਣਾ ਹੀ ਫੇਰ ਹਾਂਜੀ ਜਿੰਨਾ ਚਿਰ ਮੰਨ ਲਓ ਜੇ ਮੈਂ ਅਖਾਂ ਸਿੱਧਾ ਹੀ ਅਕਾਕਰ ਹੋ ਜੂ ਹਾ ਇਹ ਨਹੀਂ ਹੈਗਾ ਨਹੀਂ ਹੋ ਗੁਰੂ ਦੀ ਕਿਰਪਾ ਦੇਖੋ ਗੁਰਪ੍ਰਸਾਦ ਸਭ ਤੋਂ ਵੱਡੀ ਚੀਜ਼ ਆ ਹਾਂਜੀ ਉਹਦੇ ਚਤੇ ਕੋਈ ਕਹੀ ਨਹੀਂ ਸਕਦਾ ਹਨਾ ਕਿ ਪਲ ਤੋਂ ਪਲ ਚ ਕੀ ਕਰਦੇ ਠੀਕ ਆ ਸੱਜਣ ਸੀ ਤੇ ਦੇਖੋ ਸੱਜਣ ਨੂੰ ਠੱਗ ਕਹਿੰਦੇ ਸਾਰੇ ਇੱਕ ਪਲ ਦੇ ਵਿੱਚ ਕੀ ਹੋ ਗਿਆ ਉਹ ਨਾਨਕ ਤੇਵ ਜੀ ਦੇ ਕਿਰਪਾ ਹੋਈ ਤੇ ਪਹਿਲਾਂ ਜੀ ਕੀ ਤੋਂ ਕੀ ਕਰਤਾ ਸੱਜਣ ਬਣ ਗਿਆ ਹਾਂਜੀ ਉਹ ਇੱਕ ਅਲੱਗ ਗੱਲ ਆ ਕਿ ਗੁਰੂ ਨੇ ਕਿਰਪਾ ਕਰਨੀ ਆ ਕਿਹਦੇ ਤੇ ਕਦੋਂ ਕਰ ਦੇਣੀ ਆ ਇਹਦੇ ਆਪਣੇ ਆਪ ਹੋਣਾਗਾ ਹਨਾ ਇਹਦੇ ਸਾਡੀ ਭਾਵਨਾ ਤੇ ਸਾਡੇ ਪ੍ਰੇਮ ਤੇ ਸਾਡੀ ਤੀਬਰਤਾ ਉਹ ਪ੍ਰੇਮ ਦੀ ਜਿਹੜੀ ਹੈਗੀ ਆ ਉਹ ਕਿੰਨੀ ਆ ਖਿੱਚ ਕਿੰਨੀ ਆ ਹਨਾ ਗੁਰੂ ਪ੍ਰਤੀ ਤੇ ਜਾਂ ਗੁਰੂ ਨੇ ਕਦੋਂ ਟੁੱਟ ਜਾਣਾ ਉਹਨਾਂ ਤੇ ਗੁਰ ਪ੍ਰਸ਼ਾਦ ਨਾਲ ਹੀ ਆ। ਸਵਾਲ ਇਹ ਹੈ ਵੀ ਪਰ ਜਿਹੜਾ ਅਸੀਂ ਕਦਮ ਚੱਲ ਲਿਆ ਗੁਰੂ ਵੱਲ ਇਹਦਾ ਮਤਲਬ ਸਿਮਰਨ ਵਾਲੇ ਪਾਸੇ ਚੱਲਿਆ ਉਹ ਪਹਿਲੀ ਗੱਲ ਸਾਡੀ ਸਹੀ ਵਹਿਗੀ। ਹਾਂਜੀ। ਸਾਨੂੰ ਆਪਣੇ ਆਪ ਦਾ ਚੋਰ ਪਤਾ ਲੱਗ ਗਿਆ ਕਿਉਂਕਿ ਜਿੰਨਾ ਚਿਰ ਮੈਨੂੰ ਪਤਾ ਨਹੀਂ ਮੈਂ ਉਹ ਬਿਮਾਰੀ ਨੂੰ ਦੂਰ ਕਿਵੇਂ ਕਰੂੰ ਰੋਗ ਦਾ ਨਾ ਪਤਾ ਹੋਵੇ। ਕਿ ਉਹ ਬਿਮਾਰੀ ਨੂੰ ਦੂਰ ਨਹੀਂ ਕਰ ਸਕਾਂ। ਹਾਂਜੀ ਉਹਦਾ ਇਲਾਜ ਨਹੀਂ ਲੱਗਦਾ। ਹਾਂ ਇਲਾਜ ਨਹੀਂ ਹੁੰਦਾ ਤੇ ਸਭ ਤੋਂ ਪਹਿਲੀ ਗੱਲ ਆ ਵੀ ਇਹ ਬੜਾ ਇਹ ਮੰਨ ਲਓ ਵੀ ਇਹ ਇੱਕ ਬਹੁਤ ਸ਼ੋਭ ਵਿਚਾਰ ਆ। ਇਹ ਸ਼ੋਭ ਗੱਲ ਹੋ ਗਈ ਕਿ ਵਧੀਆ ਹੋ ਗਿਆ। ਕਿ ਮੈਂ ਤਾਂ ਮੈਨੂੰ ਪਤਾ ਲੱਗ ਗਿਆ ਵੀ ਮੇਰੇ ਅੰਦਰ ਆ ਚੋਰ ਬੈਠਿਆ ਅ ਫਿਰ ਅਸੀਂ ਸਟਕਾਰੇ ਦੀ ਗੱਲ ਕਰਾਂਗੇ ਠੀਕ ਹੈ ਜੀ ਅ ਇਹਦਾ ਕਰਕੇ ਇਹ ਬਹੁਤ ਵਧੀਆ ਤੂੰ ਕਬਰਾਉਣਾ ਨਹੀਂ ਮੰਨ ਕੇ ਬਲਕਿ ਇਹਨੂੰ ਐ ਮੰਨਣਾ ਵੀ ਮੈਂ ਸਹੀ ਦਿਸ਼ਾ ਚੱਲ ਰਹੇ ਹਾਂ ਜਿਹੜਾ ਸਿਮਰਨ ਅਭਿਆਸ ਆ ਉਹਦੇ ਵਿੱਚ ਕਿਉਂਕਿ ਜਦੋਂ ਥੋੜੀ ਇਕਾਗਰਤਾ ਬਣੋਂਗੇ ਹਾਂਜੀ ਦੇਖਣਾ ਫਿਰ ਹੀ ਦਿਖਾਈ ਪੈਣਾ ਮਨ ਦੇ ਵਿੱਚ ਕੀ ਕੀ ਚੱਲਦਾ ਹਾਂ ਜੇ ਉਹ ਬਹੁਤ ਗਹਿਰੀ ਤੋਂ ਅੰਦਰ ਹੋਊਗੀ ਫਿਰ ਥੋੜੀ ਪਤਾ ਲੱਗਣਾ ਹੈ ਮਨ ਚ ਕੀ ਕੀ ਚੱਲਦਾਗਾ ਹਾਂਜੀ ਪਤਾ ਕਦੋਂ ਲੱਗਣਾਗਾ ਜਦੋਂ ਉਹਦੇ 'ਚ ਇਕਾਗਰਤਾ ਆਉਂਦੀ ਹੈ ਉਹ ਥੋੜਾ ਟਿਕਾਉ ਵਿੱਚ ਆਉਂਦਾ ਫਿਰ ਅੰਦਰ ਨਿਗਾ ਵੱਜਦੀ ਹੈ ਸਿਮਰਨ ਵਾਲੀ ਇਹ ਨਿਗਾ ਵੱਜਦੀ ਹੈ ਨਾ ਫਿਰ ਪਤਾ ਲੱਗਦਾ ਮੇਰੇ ਅੰਦਰ ਕੀ ਕੀ ਚੱਲਦਾ ਹੈ ਜਦੋਂ ਮੇਰੇ ਅੰਦਰ ਦੀਆਂ ਖਰਾਬੀਆਂ ਦਾ ਪਤਾ ਲੱਗੂਗਾ ਮੈਨੂੰ ਹਾਂਜੀ ਫਿਰ ਮੈਂ ਉਹ ਨੋਕਸ਼ ਦੂਰ ਕਰੂ ਘਰ ਨੂੰ ਆਪਾਂ ਫੇਰ ਹੀ ਸਾਫ਼ ਕਰਾਂਗੇ ਨਾ ਜੀ ਕੂੜਕਵਾੜ ਦਿਸੂਗਾ ਤੇ ਜੇ ਹੁਣ ਕੂੜਕਵਾੜ ਦਿਂਦੇ ਹੀ ਨਹੀਂ ਪਤਾ ਹੀ ਨਹੀਂ ਲੱਗਦਾ ਹਾਂਜੀ ਤੇ ਫਿਰ ਉਹਨਾਂ ਨੂੰ ਹਾਂ ਫਿਰ ਸਫਾਈ ਕਿੱਥੋਂ ਹੋਣੀ ਆ ਉਹਦਾ ਕਰਕੇ ਇਹ ਜਿਹੜਾ ਪਤਾ ਲੱਗਣਾ ਬਹੁਤ ਸੋ ਕਹਲਾ ਔਰ ਜਿਮੇ ਜਿਮੇ ਅਗੇ ਕੋਈ ਪ੍ਰਸ਼ਨ ਹੋਊਗਾ ਤੇ ਉਹ ਆਪਾਂ ਉਹਨਾਂ ਤੇ ਡਿਸਕਸ ਕਰਦੇ ਜਾਵਾਂਗੇ ਤੇ ਦੇਖੋ ਜਿਹੋ ਜੀ ਮਤਵੁੱਧਾ ਦਿੱਤੀ ਆ ਮਾਲਕ ਨੇ ਹਨਾ ਮਹਾਰਾਜ ਨੇ ਤੇ ਉਸ ਮੁਤਾਬਕ ਕਿਉਂਕਿ ਅਸਲ ਤੇ ਅਸੀਂ ਸਾਰਿਆਂ ਦਾ ਇੱਕੋ ਹੀ ਆ ਵੀ ਅਸੀਂ ਗੁਰੂ ਦੇ ਦਵਾਰੇ ਜਾਈਏ ਗੁਰੂ ਦੀ ਸ਼ਰਨੇ ਜਾ ਕੇ ਉੱਥੋਂ ਉਹਦੀ ਕਿਰਪਾ ਮੰਗੀਏ ਤੇ ਜਦੋਂ ਉਹਦੀ ਕਿਰਪਾ ਮੰਗਾਂਗੇ ਤੇ ਗੱਲ ਸਾਰੀ ਬਣ ਜਾਣੀ ਆ ਤੇ ਪਰ ਜੋ ਵੀ ਪ੍ਰਸ਼ਨ ਆ ਉਹਦੇ ਮੈਨੂੰ ਲੱਗਦਾ ਵੀ ਮੇਰੇ ਮਤ ਅਨਸਾਰ ਜੋ ਵੀ ਜਿਹੋ ਜੀ ਮਤਵੱਧ ਦਿੱਤੀ ਆ ਮੈਂ ਤੁਹਾਡੇ ਨਾਲ ਸਾਂਝਾ ਕਰਿਆਗਾ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ